ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡਾ ਦੇ ਵਿੱਚ ਅਮਰੀਕਾ ਪ੍ਰਵਾਸੀ ਵੋਟਾਂ ਸਾਰਾ ਕੁਝ ਬਦਲ ਸਕਦੀਆਂ ਨੇ। ਚੋਣ ਮਾਹਰਾਂ ਵੱਲੋਂ ਇਸ ਤਰ੍ਹਾਂ ਦੀ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਹੈ। ਸਟੀਵ ਵਿੰਡਸਰ, ਜਿਸ ਕੋਲ ਦੋਹਰੀ ਅਮਰੀਕਨ ਤੇ ਕੈਨੇਡੀਅਨ ਨਾਗਰਿਕਤਾ ਹੈ, ਨੇ 17 ਸਾਲ ਪਹਿਲਾਂ ਕੈਨੇਡਾ ਜਾਣ ਤੋਂ ਬਾਅਦ 4 ਅਮਰੀਕੀ ਰਾਸ਼ਟਰਪਤੀ ਚੋਣਾਂ ਵਿੱਚ ਵੋਟ ਪਾਈ ਹੈ, ਜਿਵੇਂ ਕਿ 5 ਨਵੰਬਰ ਦੀ ਦੌੜ ਦੇ ਨਜ਼ਦੀਕੀ ਹੋਣ ਦੇ ਵਿਆਪਕ ਤੌਰ ਤੇ ਭਵਿੱਖਬਾਣੀ ਕੀਤੀ ਜਾਂਦੀ ਹੈ। ਉਹ ਆਪਣੇ ਗੈਰ ਹਾਜ਼ਰੀ ਵੋਟ ਪਾਉਣ ਦੇ ਉਤਸੁਕ ਨੇ। ਉਹ ਕਹਿੰਦਾ ਕਿ ਉਸਨੇ 1992 ਵਿੱਚ ਡੈਮੋਕ੍ਰੇਟਸ ਤੋਂ ਰਿਪਬਲਿਕ ਤੱਕ, ਇੱਥੋਂ ਤੱਕ ਕਿ ਆਜ਼ਾਦ ਉਮੀਦਵਾਰ ਰੌਸ ਪੈਰੋਟ ਤੱਕ ਵੱਖ-ਵੱਖ ਪਾਰਟੀਆਂ ਨੂੰ ਵੋਟ ਦਿੱਤੀ ਹੈ। ਵਿਟਜ਼ਰ, ਜੋ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਸੁਤੰਤਰ ਮੰਨਦਾ ਹੈ, ਇਹ ਨਹੀਂ ਸੋਚਦਾ ਕਿ ਉਸ ਦੀ ਵੋਟ ਇਲੈਕਟੋਰਲ ਕਾਲਜ ਵਿੱਚ ਵੱਡਾ ਫਰਕ ਪਾਵੇਗੀ। ਪਰ ਉੱਥੇ ਹੀ ਆਖਰੀ ਗੱਲ, ਆਖਰੀ ਵਾਰ ਇਲੀਨੋਇਸ ਵਿੱਚ ਉਹ ਰਹਿੰਦਾ ਹੈ, ਜੋ ਡੈਮੋਕ੍ਰੈਟਿਕ ਨੂੰ ਵੋਟ ਦਿੰਦਾ ਹੈ ਤੇ ਸੰਯੁਕਤ ਰਾਜ ਵਿੱਚ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੀ ਚੋਣ ਦੀ ਇਲੈਕਸ਼ਨ ਕਾਲਜ ਦੁਆਰਾ ਕੀਤੀ ਜਾਂਦੀ ਹੈ। ਲੋਕਪ੍ਰਿਆ ਵੋਟ ਦੀ ਬਜਾਏ ਪ੍ਰਤੀਕਿਰਿਆ, ਜਿਸ ਵਿੱਚ ਜੰਗ ਦੇ ਮੈਦਾਨ ਦੇ ਅੰਦਰ ਰਾਜ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਅਮਰੀਕੀ ਪ੍ਰਵਾਸੀ 18 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕ ਯੂਐਸ ਪ੍ਰਾਇਮਰੀ ਅਤੇ ਰਾਸ਼ਟਰਪਤੀ ਚੋਣਾਂ ਦੇ ਲਈ ਗੈਰ ਹਾਜ਼ਰ ਬੈਲਟ ਪ੍ਰਾਪਤ ਕਰਨ ਲਈ ਰਜਿਸਟਰ ਕਰ ਸਕਦੇ ਨੇ ਅਤੇ ਕੁਝ ਰਾਜ ਵੀ ਅਮਰੀਕੀ ਸਰਕਾਰ ਦੇ ਅਨੁਸਾਰ ਰਾਜ ਅਤੇ ਸਥਾਨਕ ਨਸਲਾਂ ਲਈ ਵਿਸ਼ੇ ਵਿਦੇਸ਼ੀ VOTING ਦੀ ਆਗਿਆ ਦਿੰਦੇ ਨੇ। ਅਮਰੀਕਨ ਆਪਣੀ VOTING ਰਿਹਾਇਸ਼ ਦੀ ਸਥਿਤੀ ਜਾਂ ਫਿਰ ਆਖਰੀ ਰਾਜ ਜਿਸ ਵਿੱਚ ਉਹ ਰਹਿੰਦੇ ਨੇ ਦੇ ਆਧਾਰ ਤੇ ਰਜਿਸਟਰਡ ਕਰ ਸਕਦੇ ਨੇ। ਹਾਲਾਂਕਿ ਉਹ ਲੜਾਈ ਦੇ ਮੈਦਾਨ ਵਾਲੇ ਰਾਜ ਤੋਂ ਆਪਣੀ ਵੋਟ ਨਹੀਂ ਪਾ ਰਹੇ। ਵਿੰਟਰ ਕਹਿੰਦਾ ਹੈ ਕਿ ਵੋਟ ਪਾਉਣਾ ਮਹੱਤਵਪੂਰਨ ਹੈ, ਭਾਵੇਂ ਉਹ ਸਿਰਫ ਚੀਜ਼ ਦੀ ਭਾਵਨਾ ਹੋਵੇ। ਮਿਨੀਸੋਟਾ ਦਾ ਮੂਲ ਨਿਵਾਸੀ ਕੈਲਗਰੀ ਯੂਨੀਵਰਸਿਟੀ ਵਿੱਚ ਭਾਸ਼ਾ ਵਿਗਿਆਨ ਦੇ ਪ੍ਰੋਫੈਸਰ ਵਜੋਂ ਨੌਕਰੀ ਕਰਨ ਤੋਂ ਬਾਅਦ ਇਲੀਨੋਇਸ ਵਿੱਚ ਤੋਂ ਕੈਨੇਡਾ ਚਲਿਆ ਗਿਆ ਸੀ। ਮੇਰੇ ਖਿਆਲ ਵਿੱਚ ਲੋਕਤੰਤਰ ਇੱਕ ਮਹਾਨ ਚੀਜ਼ ਹੈ ਅਤੇ ਸਿਸਟਮ ਵਿੱਚ ਜਿੰਨੇ ਲੋਕ ਜ਼ਿਆਦਾ ਨੁਮਾਇੰਦਗੀ ਕਰਦੇ ਨੇ, ਉਨਾ ਹੀ ਬਿਹਤਰ ਹੈ। ਵਿੰਟਜ਼ਰ 50 ਸਾਲ ਦੇ ਨੇ। ਪਿਛਲੇ ਹਫਤੇ ਉਹਨਾਂ ਨੇ ਇੱਕ ਟੀਵੀ ਦੇ ਉੱਪਰ ਇੱਕ ਵੀਡੀਓ ਦੀ ਇੰਟਰਵਿਊ ਵਿੱਚ ਇਹ ਗੱਲ ਆਖੀ ਉਸਨੇ ਕਿਹਾ ਕਿ ਉਹ ਉਹਨਾਂ ਲੋਕਾਂ ਨੂੰ ਸਮਝਦਾ ਹੈ ਜੋ VOTING ਨੂੰ ਨਹੀਂ ਸਮਝਦੇ। ਇੱਕ ਕੰਮ ਹੈ ਤੇ ਸਮੁੱਚੇ ਰਾਏ ਦਰਜ ਕਰਾਉਣ ਦਾ ਇੱਕ ਤਰੀਕਾ ਵੀ ਉਹਨਾਂ ਨੇ ਇਸ ਗੱਲ ਦੇ ਉੱਪਰ ਆ ਕੇ ਦੱਸਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।